ਸੋ ਕਿਉ ਵਿਸਰੈ ਜੇ ਘਾਲ ਨ ਭਾਨੈ। ਸੋ ਕਿਉ ਵਿਸਰੈ ਜੇ ਕੀਆ ਜਾਣੈ। ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ। ਸੋ ਕਿਉ ਵਿਸਰੈ ਜੇ ਜੀਵਨ ਜੀਆ। ਸੋ ਕਿਉ ਵਿਸਰੈ ਜੇ ਅਗਨ ਮੈਂ ਰਾਖੈ। ਗੁਰ ਪ੍ਰਸਾਦ ਕੋ ਬਿਰਲਾ ਲਾਖੈ। ਸੋ ਕਿਉ ਵਿਸਰੈ ਜੇ ਬਿਖ ਤੇ ਕਾਢੈ। ਜਨਮ ਜਨਮ ਕਾ ਟੂਟਾ ਗੰਢੈ। ਗੁਰ ਪੂਰੈ ਤਤ ਇਹ ਬੁਝਾਇਆ। ਪ੍ਰਭ ਆਪਣਾ ਨਾਨਕ ਜਨ ਧਿਆਇਆ। ਗੁਰ ਪੂਰੈ ਤਤ ਇਹ ਬੁਝਾਇਆ। ਪ੍ਰਭ ਆਪਣਾ ਨਾਨਕ ਜਨ ਧਿਆਇਆ। ਵਾਹਿਗੁਰੂ। ਨਟ ਮਹਲਾ ਪੰਜਵਾਂ। ਹਉ ਵਾਰ ਵਾਰ ਜਾਉ ਗੁਰ ਗੋਪਾਲ। ਰਹਾਉ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ, ਜੋ ਕਿ ਨਟ ਰਾਗ ਦੇ ਵਿੱਚ ਹੈ। ਆਓ ਅੱਜ ਇਸ ਦੇ ਉਹ ਸ਼ਬਦ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਅੱਸੀ ਅੰਗ ਉੱਤੇ ਸੁਸ਼ੋਭਿਤ ਹੈ, ਆਓ ਇਸ ਦੀ ਵਿਚਾਰ ਕਰੀਏ। ਨਟ ਮਹਲਾ ਪੰਜਵਾਂ। ਹਉ ਵਾਰ ਵਾਰ ਜਾਉ ਗੁਰ ਗੋਪਾਲ।
ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਉਹ ਜੋ ਗੁਰ ਗੋਪਾਲ ਹੈ, ਗੁਰ ਸਭ ਤੋਂ ਵੱਡਾ, ਗੋਪਾਲ ਇਸ ਸ੍ਰਿਸ਼ਟੀ ਨੂੰ ਪਾਲਣਹਾਰਾ, ਉਹ ਜੋ ਸਭ ਤੋਂ ਵੱਡਾ ਇਸ ਸ੍ਰਿਸ਼ਟੀ ਨੂੰ ਪਾਲਣਹਾਰਾ ਗੋਪਾਲ ਹੈ। ਹਉ ਵਾਰ ਵਾਰ ਜਾਉ ਗੁਰ ਗੋਪਾਲ, ਮੈਂ ਉਸ ਗੁਰ ਗੋਪਾਲ ਤੋਂ ਵਾਰ-ਵਾਰ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਉਹ ਜੋ ਸਭ ਤੋਂ ਵੱਡਾ ਇਸ ਸ੍ਰਿਸ਼ਟੀ ਦਾ ਪਾਲਣਹਾਰ ਵਾਹਿਗੁਰੂ ਹੈ, ਉਸ ਤੋਂ ਮੈਂ ਸਦਾ ਹੀ ਬਲਿਹਾਰਨੇ ਜਾਂਦਾ ਹਾਂ, ਵਾਰ-ਵਾਰ ਜਾਂਦਾ ਹਾਂ। ਰਹਾਉ। ਮੋਹਿ ਨਿਰਗੁਣ ਤੁਮ ਪੂਰਨ ਦਾਤੇ, ਦੀਨਾ ਨਾਥ ਦਿਆਲ। ਹੇ ਦੀਨਾਨਾਥ, ਦੀਨ ਗਰੀਬ, ਹੇ ਗਰੀਬਾਂ ਦੇ ਨਾਥ, ਦਿਆਲ, ਦਿਆਲ ਦਇਆ ਦੇ ਘਰ, ਦਇਆ ਆਲਿਆ, ਦਇਆ ਦੇ ਘਰ, ਹੇ ਦੀਨਾਂ ਦੇ ਨਾਥ, ਹੇ ਦਇਆ ਦੇ ਘਰ, ਮੋਹਿ ਨਿਰਗੁਣ ਤੁਮ ਪੂਰਨ ਦਾਤੇ। ਮੈਂ ਨਿਰਗੁਣ ਹਾਂ, ਮੇਰੇ ਦੇ ਵਿੱਚ ਕੋਈ ਵੀ ਗੁਣ ਨਹੀਂ ਹੈ। ਤੁਮ ਪੂਰਨ ਦਾਤੇ, ਅਤੇ ਤੁਸੀਂ ਤਾਂ ਸਦਾ ਹੀ ਦਾਤਾਂ ਕਰਨ ਵਾਲੇ ਹੋ, ਤੁਸੀਂ ਪੂਰਨ ਦਾਤੇ ਹੋ। ਮੋਹਿ ਨਿਰਗੁਣ ਤੁਮ ਪੂਰਨ ਦਾਤੇ, ਦੀਨਾ ਨਾਥ ਦਿਆਲ। ਮੋਹਿ ਨਿਰਗੁਣ, ਮੈਂ ਤਾਂ ਨਿਰਗੁਣ ਹਾਂ, ਮੇਰੇ ਵਿੱਚ ਕੋਈ ਵੀ ਗੁਣ ਨਹੀਂ ਹੈ। ਇਸੇ ਕਰਕੇ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਅਸੀਂ ਤਾਂ ਔਗੁਣਾਂ ਦੇ ਭਰੇ ਹੋਏ ਹਾਂ, ਇਸ ਕਰਕੇ ਸਤਿਗੁਰੂ ਜੀ ਇੱਥੇ ਵੀ ਉਪਦੇਸ਼ ਕਰਦੇ ਹਨ, ਮੋਹਿ ਨਿਰਗੁਣ, ਮੈਂ ਨਿਰਗੁਣ ਹਾਂ, ਮੇਰੇ ਵਿੱਚ ਕੋਈ ਵੀ ਗੁਣ ਨਹੀਂ ਹੈ। ਤੁਮ ਪੂਰਨ ਦਾਤੇ, ਹੇ ਵਾਹਿਗੁਰੂ ਤੂੰ ਸਾਰੀਆਂ ਹੀ ਦਾਤਾਂ ਕਰਨ ਵਾਲਾ ਹੈ, ਤੂੰ ਹੀ ਸਾਰੀਆਂ ਦਾਤਾਂ ਦਿੰਦਾ ਹੈ। ਦੀਨਾ ਨਾਥ ਦਿਆਲ, ਊਠਤ ਬੈਠਤ ਸੋਵਤ ਜਾਗਤ, ਜੀ ਪ੍ਰਾਣ ਧਨ ਮਾਲ। ਹੇ ਗੁਰ ਗੋਪਾਲ, ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ ਤੁਸੀਂ ਮੇਰੀ ਜਿੰਦ ਦੇ ਸਹਾਰਾ ਹੋ, ਜੀ ਪ੍ਰਾਣ ਅਤੇ ਪ੍ਰਾਣਾਂ ਦਾ ਸਹਾਰਾ ਹੋ। ਤੁਸੀਂ ਹੀ ਸਦਾ ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ, ਅਰਥਾਤ ਸਦਾ ਹੀ ਤੁਸੀਂ ਹੀ ਮੇਰੀ ਜਿੰਦ ਦੇ ਸਹਾਰਾ ਹੋ, ਤੁਸੀਂ ਮੇਰੇ ਪ੍ਰਾਣਾਂ ਦੇ ਸਹਾਰਾ ਹੋ। ਧਨ ਮਾਲ, ਅਤੇ ਹੇ ਗੁਰ ਗੋਪਾਲ, ਤੁਸੀਂ ਹੀ ਮੇਰੇ ਲਈ ਸਾਰੇ ਦੁਨੀਆ ਦੇ ਧਨ ਪਦਾਰਥ ਹੋ। ਦਰਸ਼ਨ ਪਿਆਸ ਬਹੁਤ ਮਨ ਮੇਰਾ, ਨਾਨਕ ਦਰਸ਼ ਨਿਹਾਲ। ਦਰਸ਼ਨ ਪਿਆਸ ਬਹੁਤ ਮਨ ਮੇਰਾ, ਮੇਰੇ ਮਨ ਦੇ ਵਿੱਚ ਵਾਹਿਗੁਰੂ ਹੇ ਗੁਰ ਗੋਪਾਲ, ਤੁਹਾਡੇ ਦਰਸ਼ਨਾਂ ਲਈ ਬਹੁਤ ਹੀ ਪਿਆਸ ਹੈ। ਨਾਨਕ ਦਰਸ਼ ਨਿਹਾਲ, ਹੇ ਵਾਹਿਗੁਰੂ ਕਿਰਪਾ ਕਰੋ, ਮੈਨੂੰ ਨਾਨਕ ਨੂੰ ਵੀ ਤੁਸੀਂ ਦਰਸ਼ਨ ਦਿਖਾ ਦਿਓ, ਆਪਣੇ ਦਰਸ਼ਨ ਦੇ ਕੇ ਨਿਹਾਲ ਕਰ ਦਿਓ। ਮੇਰੇ ਅੰਦਰ ਤਾਰੇ ਤੁਹਾਡੇ ਦਰਸ਼ਨਾਂ ਦੀ ਬਹੁਤ ਹੀ ਪਿਆਸ ਹੈ। ਤੋ ਸਤਿਗੁਰੂ ਜੀ ਇਸ ਸ਼ਬਦ ਦੇ ਵਿੱਚ ਉਹ ਵਾਹਿਗੁਰੂ ਤੋਂ ਵਾਰਨੇ ਵਾਰਨੇ ਜਾਂਦੇ ਹਨ, ਬਲਿਹਾਰ ਜਾਂਦੇ ਹਨ, ਕਿਉਂਕਿ ਉਹ ਵਾਹਿਗੁਰੂ ਸਭ ਤੋਂ ਵੱਡਾ ਹੈ ਅਤੇ ਉਹ ਹੀ ਸ੍ਰਿਸ਼ਟੀ ਦਾ ਪਾਲਣਹਾਰ ਹੈ। ਹਉ ਵਾਰ ਵਾਰ ਜਾਉ ਗੁਰ ਗੋਪਾਲ, ਗੁਰ ਗੋਪਾਲ ਜੋ ਸਭ ਤੋਂ ਵੱਡਾ ਅਤੇ ਸਾਰੀ ਸ੍ਰਿਸ਼ਟੀ ਦਾ ਪਾਲਣਹਾਰ ਹੈ, ਉਹੀ ਸਾਰੀ ਸ੍ਰਿਸ਼ਟੀ ਦਾ ਪਾਲਣਹਾਰ ਹੈ। ਕੋਈ ਹੋਰ ਵੱਖਰਾ ਕੋਈ ਪਾਲਣਹਾਰ ਨਹੀਂ ਹੈ, ਕੋਈ ਇਸ ਜਗਤ ਨੂੰ ਪੈਦਾ ਕਰਨ ਵਾਲਾ ਕੋਈ ਵੱਖਰਾ ਨਹੀਂ ਹੈ, ਕੋਈ ਮਾਰਨ ਵਾਲਾ ਵੱਖਰਾ ਨਹੀਂ ਹੈ। ਉਹ ਸਾਰਾ ਕੁਝ ਉਸ ਵਾਹਿਗੁਰੂ ਦੇ ਹੱਥ ਹੀ ਹੈ। ਉਹੀ ਸਾਰੀ ਸ੍ਰਿਸ਼ਟੀ ਨੂੰ ਪਾਲ ਰਿਹਾ ਹੈ, ਉਸ ਦੇ ਕੋਲੋਂ ਹੀ ਸਾਰੀ ਸ੍ਰਿਸ਼ਟੀ ਪੈਦਾ ਹੁੰਦੀ ਹੈ ਅਤੇ ਉਸ ਦੇ ਹੱਥ ਦੇ ਵਿੱਚ ਹੀ ਸਭ ਕੁਝ ਜੰਮ ਜੰਮਣ ਮਰਨ ਹੈ। ਤੋ ਇਸ ਕਰਕੇ ਉਸ ਵਾਹਿਗੁਰੂ ਨੂੰ ਹੀ ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ ਉਸ ਵਾਹਿਗੁਰੂ ਨੂੰ ਹੀ ਧਿਆਣਾ ਹੈ, ਜੋ ਕਿ ਸਾਡੇ ਜਿੰਦ ਦਾ, ਜੋ ਕਿ ਸਾਡੇ ਪ੍ਰਾਣਾਂ ਦਾ ਆਸਰਾ ਹੈ। ਸਦਾ ਹੀ ਉਸ ਵਾਹਿਗੁਰੂ ਨੂੰ ਧਿਆਣਾ ਹੈ।
ਇਸ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ, ਇਸ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ ਹਨ, ਤਾਂ ਜੋ ਸਾਡਾ ਇਹ ਜਨਮ ਜੋ ਹੈ ਇਹ ਸੁਹੇਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।